ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਦਿਵਾਲੀ ਦਾ ਤਿਉਹਾਰ ਹੈ। ਸਾਰੇ ਦੇਸ਼ ਦੇ ਵਿੱਚ ਕਿਸੇ ਥਾਂ ਇਤਿਹਾਸਕ ਤੌਰ ਤੇ, ਕਿਸੇ ਥਾਂ ਇਤਿਹਾਸਕ ਮਹਾਨਤਾ ਦੇ ਤੌਰ ਤੇ, ਕਿਸੇ ਥਾਂ ਤੇ ਹੋਰ ਕਾਰਨਾਂ ਕਰਕੇ ਤੇ ਕਿਸੇ ਕੁਛ ਸੈਕਸ਼ਨ ਬਹੁਤ ਵੱਡਾ ਜਿਹੜਾ ਹੈਗਾ ਉਹ ਜਿਹੜਾ ਇਹਨੂੰ ਬੰਦੀ ਛੋੜ ਦਿਵਸ ਦੇ ਤੌਰ ਤੇ ਮਨਾਉਂਦਾ ਹੈ। ਪਰ ਕੁਝ ਵੀ ਹੋਵੇ, ਇਹ ਤਿਉਹਾਰ ਜਿਹੜਾ ਸਾਡੇ ਭਾਰਤੀ ਲੋਕਾਂ ਦੇ ਜੀਵਨ ਜਾਂਚ ਦਾ ਇੱਕ ਹਿੱਸਾ ਬਣਿਆ ਹੋਇਆ ਹੈ। ਵੱਡੀ ਪੱਧਰ ਤੇ ਲੋਕ ਇਹਨੂੰ ਅੱਡ ਅੱਡ ਮਨਾਉਂਦੇ ਹੈ। ਇਹਦੀਆਂ ਜੋ ਮਰਜ਼ੀ ਮਨੌਤਾਂ ਹੋਣ, ਉਹਨਾਂ ਮਨੌਤਾਂ ਨੂੰ ਵੀ ਕੁਝ ਲੋਕ ਮੰਨਦੇ ਹੋਣਗੇ, ਪਰ ਬਹੁਤੇ ਤੌਰ ਤੇ ਇਹ ਤਿਉਹਾਰ ਜਿਹੜਾ ਹੈ ਲੋਕਾਂ ਦੇ ਲਈ ਇੱਕ ਖੁਸ਼ੀ ਦਾ ਮੌਕਾ ਪ੍ਰਦਾਨ ਕਰਦਾ ਹੈਗਾ। ਤੇ ਅਸੀਂ ਆਪਣੇ ਸਾਰੇ ਦਰਸ਼ਕਾਂ ਨੂੰ ਇਸ ਤਿਉਹਾਰ ਦੇ ਮੌਕੇ ਤੇ ਦੀਵਿਆਂ ਦੀ ਰੌਸ਼ਨੀ ਨਾਲ ਜਿਹੜਾ ਚੌਗਿਰਦਾ ਰੁਸ਼ਨਾਉਣ ਦੇ ਨਾਲ ਨਾਲ ਅਸੀਂ ਗਿਆਨ ਤੇ ਲੋਕਾਂ ਦੀ ਹਮਦਰਦੀ, ਜਿਹੜੇ ਸਾਰੀ ਮਨੁੱਖਤਾ ਪ੍ਰਤੀ ਪਿਆਰ, ਉਸ ਦੇ ਨਾਲ ਆਪਣੇ ਦਿਮਾਗਾਂ ਨੂੰ ਰੁਸ਼ਨਾਈਏ, ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ। ਦੋਸਤੋ, ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਉਹ ਇਹ ਹੈ ਕਿ ਗਿਰੀਰਾਜ ਸਿੰਘ ਬਿਹਾਰ ਦੇ ਵਿੱਚ ਆਪਣੇ ਕੇਂਦਰੀ ਸਰਕਾਰ ਦੇ ਵਿੱਚ ਮੰਤਰੀ ਨੇ, ਉੱਥੋਂ ਐਮਪੀ ਰਹੇ ਹੈ ਤੇ ਹਮੇਸ਼ਾ ਹੀ ਮੁਸਲਮਾਨ ਵਿਰੋਧੀ ਵਿਚਾਰਾਂ ਲਈ ਉਹ ਮੰਨੇ ਜਾਂਦੇ ਹੈ। ਉੱਥੇ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਉਹਦਿਆਂ ਦੀ ਸਹਿਯੋਗੀ ਪਾਰਟੀ ਜਨਤਾ ਦਲ ਯੂਨਾਈਟਿਡ ਉਹ ਚੋਣਾਂ ਲੜ ਰਹੀ ਹੈ ਇਹਨਾਂ ਦੇ ਨਾਲ ਰਲ ਕੇ, ਬੀਜੇਪੀ ਦੇ ਨਾਲ। ਉਹਨੇ ਚਾਰ ਮੁਸਲਿਮ ਕੈਂਡੀਡੇਟ ਖੜ੍ਹੇ ਕੀਤੇ ਹੈ। ਜਿਹੜਾ ਲੋਕ ਜਨ ਸ਼ਕਤੀ ਪਾਰਟੀ ਵਾਲਾ ਰਾਮ ਵਿਲਾਸ ਪਾਸਵਾਨ ਦੀ ਪਾਰਟੀ, ਉਹਨਾਂ ਨੇ ਇੱਕ ਮੁਸਲਿਮ ਕੈਂਡੀਡੇਟ ਖੜ੍ਹਾ ਕੀਤਾ ਹੈ। ਬੀਜੇਪੀ ਨੇ ਇੱਕ ਸੌ ਇੱਕ ਉਮੀਦਵਾਰਾਂ 'ਚ ਇੱਕ ਵੀ ਮੁਸਲਮਾਨ ਕੈਂਡੀਡੇਟ ਖੜ੍ਹਾ ਨਹੀਂ ਕੀਤਾ ਹੈਗਾ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤਿੰਨ ਲੋਕ ਸਭਾ ਚੋਣਾਂ ਹੋ ਗਈਆਂ, ਇਹਨਾਂ ਸਾਰੀਆਂ ਚੋਣਾਂ 'ਚ ਬੀਜੇਪੀ ਦਾ ਇੱਕ ਵੀ ਮੁਸਲਮ ਕੈਂਡੀਡੇਟ ਚੋਣ ਨਹੀਂ ਜਿੱਤਿਆ ਤੇ ਉਹ ਐਮਪੀ ਨਹੀਂ ਬਣਿਆ ਹੈਗਾ ਲੋਕ ਸਭਾ ਦਾ। ਸੋ ਗਿਰੀਰਾਜ ਸਿੰਘ ਨੇ ਕੱਲ੍ਹ ਇੱਕ ਬਿਆਨ ਦਿੱਤਾ ਕਿ ਜਿਹੜਾ ਜਿਹੜੇ ਇਹ ਨਮਕ ਹਰਾਮੀ ਲੋਕ ਹੈ, ਜਾਣੀ ਕਿ ਮੁਸਲਮਾਨ ਜਿਹੜੇ ਨਮਕ ਹਰਾਮੀ ਨੇ, ਇਹ ਦੇਸ਼ ਦੀਆਂ ਜਿਹੜੀਆਂ ਸਾਡੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਉਹਨਾਂ ਦਾ ਫਾਇਦਾ ਲੈਂਦੇ ਹੈ, ਪਰ ਇਹ ਸਾਨੂੰ ਵੋਟਾਂ ਨਹੀਂ ਪਾਉਂਦੇ ਬੀਜੇਪੀ ਨੂੰ, ਇਹ ਨਮਕ ਹਰਾਮੀ ਨੇ, ਨਾ ਇਹਨਾਂ ਦੀ ਸਾਨੂੰ ਵੋਟ ਦੀ ਕੋਈ ਲੋੜ ਹੈ, ਅਜਿਹਾ ਬਿਆਨ ਦੇ ਦਿੱਤਾ। ਤੇ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਭਾਰਤ ਦੇ ਵਿੱਚ ਜਿੰਨੀਆਂ ਵੋਟਾਂ ਤੁਹਾਨੂੰ ਪੈਂਦੀਆਂ ਨੇ, ਹਿੰਦੂਆਂ, ਸਿੱਖਾਂ, ਬੋਧੀਆਂ, ਮੁਸਲਮਾਨਾਂ ਟੋਟਲ, ਉਸ ਤੋਂ ਵੱਧ ਵੋਟਾਂ ਤੁਹਾਨੂੰ ਹਿੰਦੂ, ਮੁਸਲਮਾਨ, ਸਿੱਖ, ਬੋਧੀ, ਜੈਨੀ, ਉਦੋਂ ਵੱਧ ਵੋਟਾਂ ਤੁਹਾਡੇ ਖਿਲਾਫ ਪੈਂਦੀਆਂ ਨੇ। ਫਿਰ ਇਕੱਲੇ ਮੁਸਲਮਾਨਾਂ ਨੂੰ ਕਿਉਂ ਕਹਿੰਦੇ ਹੋ ਵੀ ਇਹ ਸਾਡੀਆਂ ਸਾਨੂੰ ਵੋਟਾਂ ਨਹੀਂ ਪਾਉਂਦੇ? ਦੂਜਾ, ਤੂੰ ਆਪਣੇ ਘਰੋਂ ਦਿੰਦਾ ਉਹਨਾਂ ਨੂੰ? ਉਹ ਇਸ ਦੇਸ਼ ਦੇ ਮਾਲਕ ਨੇ, ਇਸ ਦੇਸ਼ ਦੇ ਸਿਟੀਜ਼ਨ ਨੇ, ਉਹਨਾਂ ਦੇ ਪੂਰੇ ਅਧਿਕਾਰ ਨੇ ਹਰ ਗੱਲ ਦੇ ਉੱਤੇ। ਇਸ ਕਰਕੇ ਉਹ ਬਿਲਕੁਲ ਹੀ ਵੰਡ ਕਰਨ ਵਾਲੀ ਨੀਤੀ ਹੈ। ਦੂਜਾ, ਜਨਤਾ ਦਲ ਯੂਨਾਈਟਿਡ ਦੇ ਵਿੱਚ ਇਸ ਗੱਲ ਤੇ ਰੌਲਾ ਪੈ ਗਿਆ। ਉਹ ਕਹਿੰਦੇ ਜੀ ਉਹਦਾ ਇਕੱਲੇ ਦਾ ਆਪਣਾ ਬਿਆਨ ਹੈ। ਉਹ ਇਕੱਲੇ ਦਾ ਬਿਆਨ ਹੈ, ਪਹਿਲੀ ਵਾਰ ਹੈ। ਤੁਹਾਨੂੰ ਇਹ ਗੱਲਾਂ ਆਪਸ 'ਚ ਤੈਅ ਕਰਨੀਆਂ ਪੈਣਗੀਆਂ। ਇਹ ਨਹੀਂ ਹੈਗਾ ਵੀ ਤੁਸੀਂ ਉਧਰਲੇ ਪਾਸੇ ਮੁਸਲਮਾਨਾਂ ਦੀਆਂ ਵੋਟਾਂ ਵੀ ਲਵੋ ਤੇ ਇਹ ਜਿਹੜੀ ਬੀਜੇਪੀ ਹੈ ਇਹ ਮੁਸਲਮਾਨਾਂ ਦੇ ਵਿਰੁੱਧ ਹੀ ਪ੍ਰਚਾਰ ਵੀ ਕਰੇ। ਇਹ ਅਸੀਂ ਉਹਦੇ ਬਿਆਨ ਦੀ ਪੂਰੀ ਤਰ੍ਹਾਂ ਨਿੰਦਾ ਕਰਦੇ ਹਾਂ ਤੇ ਇਹ ਜਾਣਬੁੱਝ ਕੇ ਵੀ ਹੈ ਵੀ ਹਿੰਦੂ ਮੁਸਲਮਾਨ ਦਾ ਮੁੱਦਾ ਭਾਰੂ ਕਰੋ ਤੇ ਵੋਟਾਂ ਲਓ। ਇਹ ਉਹਦਾ ਇੱਕ ਸਟ੍ਰੈਟਜੀ ਦਾ ਹਿੱਸਾ ਹੈਗਾ ਗਿਰੀਰਾਜ ਦਾ। ਦੂਜੇ ਪਾਸੇ ਜਿਹੜਾ ਸਾਡੇ ਡੀਆਈਜੀ ਭੁੱਲਰ ਸਾਹਿਬ ਹੈ, ਉਹ ਉਹਨਾਂ ਨੂੰ ਗ੍ਰਿਫਤਾਰ ਕਰਿਆ ਸੀਬੀਆਈ ਨੇ। ਉਹਦੇ ਤੇ ਬਹੁਤ ਸਾਰੀਆਂ ਰਿਸ਼ਵਤ ਦੇ ਨਾਲ ਪੈਸੇ ਬਣਾਉਣ ਦਾ, ਚੀਜ਼ਾਂ ਬਣਾਉਣ ਦਾ, ਜਾਇਦਾਦਾਂ ਬਣਾਉਣ ਦਾ ਕੇਸ ਹੈ ਤੇ ਉਹਦੇ ਘਰੋਂ ਕੁਛ ਇੱਕ ਸੌ ਅੱਠ ਬੋਤਲਾਂ ਸ਼ਰਾਬ ਦੀਆਂ ਫੜੀਆਂ ਗਈਆਂ ਨੇ ਤੇ ਪੰਜਾਬ ਸਰਕਾਰ ਨੇ ਉਹਦੇ ਤੇ ਐਕਸਾਈਜ਼ ਐਕਟ ਦੇ ਤਹਿਤ ਇੱਕ ਪਰਚਾ ਦਰਜ ਕਰ ਦਿੱਤਾ। ਤੇ ਅਸੀਂ ਸਮਝਦੇ ਹਾਂ ਵੀ ਪੰਜਾਬ ਸਰਕਾਰ ਨੂੰ ਜਿਹੜੇ ਉਹਦੇ ਵੱਡੇ ਹੋਰ ਗੁਨਾਹ ਨੇ, ਚਲੋ ਸੀਬੀਆਈ ਤਾਂ ਆਪਣੇ ਤੌਰ ਤੇ ਉਹਨਾਂ ਮਸਲਿਆਂ ਦੀ ਜਾਂਚ ਕਰ ਰਹੀ ਹੈ, ਆਪਣੇ ਤੌਰ ਤੇ ਵੀ ਵੱਖ-ਵੱਖ ਗੁਨਾਹਾਂ ਦਾ ਦੇਖਣਾ ਚਾਹੀਦਾ ਤੇ ਭਗਵੰਤ ਮਾਨ ਦਾ ਬਤੌਰ ਗ੍ਰਹਿ ਮੰਤਰੀ ਇਹ ਫਰਜ਼ ਬਣਦਾ ਵੀ ਉਹ ਬਾਕੀ ਜਿਹੜੀਆਂ ਹੋਰ ਬਥੇਰੀਆਂ ਇਹੋ ਜਿਹੀਆਂ ਅਸਾਮੀਆਂ ਨੇ ਤਾਂ ਬਾਈ ਚਾਂਸ ਫਸ ਗਿਆ, ਹੋਰ ਬਥੇਰੀਆਂ ਨੇ, ਜਰਾ ਉਹਨਾਂ ਦੀ ਵੀ ਗੌਰ ਕਰ ਲਿਓ। ਤੁਹਾਡੇ ਪੀੜ੍ਹੇ ਦੇ ਥੱਲੇ ਬਹੁਤ ਸਾਰੇ ਚੋਰ ਬੈਠੇ ਹੈ, ਇਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਇਹਦੇ ਨਾਲ ਹੀ ਅਸੀਂ ਤੁਹਾਡੇ ਨਾਲ ਇਹ ਸਾਂਝੀ ਕਰਨਾ ਚਾਹੁੰਦੇ ਹਾਂ ਗੱਲ ਕਿ ਭਗਵੰਤ ਮਾਨ ਸਰਕਾਰ ਨੇ ਸਾਰਾ ਸਮਾਨ ਸਿਰ ਤੇ ਚੁੱਕਿਆ ਹੋਇਆ ਵੀ ਅਸੀਂ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ। ਬਹੁਤ ਉਹਦੇ ਤੇ ਪ੍ਰਾਪੇਗੰਡਾ, ਬੜੇ ਲੋਕਾਂ ਤੇ ਐਫ ਆਈ ਆਰ, ਤੇ ਉਹ ਜਿਹੜਾ ਬੰਦਾ ਮੇਰੇ ਵਰਗਾ ਕਿਸੇ ਕਾਰਨ ਕੋਈ ਥੋੜ੍ਹਾ ਬਹੁਤਾ ਨਸ਼ਾ ਲੈ ਲੈਂਦਾ, ਉਸ ਦੇ ਖਿਲਾਫ ਐਫ ਆਈ ਆਰ ਵਗੈਰਾ। ਪਰ ਆ ਸਾਡੇ ਸਾਹਮਣੇ ਇੱਕ ਮਸਲਾ ਆਇਆ, ਇੱਕ ਛੋਟਾ ਜਿਹਾ ਚੈਨਲ ਚੱਲਦਾ ਹੈ ਦੁਨੀਆ, ਉਹ ਰਸੂਲਪੁਰ ਤੋਂ ਜਗਰਾਉਂ ਦੇ ਨਾਲ ਪਿੰਡ ਹੈਗਾ ਰਸੂਲਪੁਰ, ਉੱਥੋਂ ਦੇ ਕੁਛ ਮੁੰਡੇ ਮਨਦੀਪ ਹੁਣੀ ਉਹਨੂੰ ਚਲਾਉਂਦੇ ਹੈ। ਉਹਨਾਂ ਨੇ ਕੁਛ ਦਿਨ ਪਹਿਲਾਂ ਇੱਕ ਉੱਥੋਂ ਦਾ ਹੀ ਰਸੂਲਪੁਰ ਦਾ ਹੀ ਇੱਕ ਸਿਵਾ ਬਣ ਰਿਹਾ ਬੱਚੇ ਦਾ, ਉਸ ਦੇ ਪਿਓ ਦੀ ਇੰਟਰਵਿਊ ਉਹਨਾਂ ਨੇ ਕੀਤੀ। ਉਹ ਕਹਿੰਦੇ ਜੀ ਆਹ ਤਾਂ ਸਿਵਾ ਬਣ ਰਹੇ ਹੈ, ਉਹਦਾ ਪਿਓ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਹੈ ਤੇ ਉਹ ਪਾਠੀ ਵੀ ਹੈ, ਤੇ ਉਹ ਰਾਗੀ ਵੀ ਹੈ। ਤੇ ਉਹ ਕਹਿੰਦਾ ਵੀ ਮੈਂ ਆਪਦੇ ਮੁੰਡਿਆਂ ਨੂੰ ਇਹ ਸਾਰਾ ਕੁਝ ਸਿਖਾਇਆ ਵੀ ਉਹ ਧਰਮ ਦੇ ਲੜ ਲੱਗੇ ਰਹਿਣ, ਪਰ ਦੋਨੇ ਨਸ਼ੇੜੀ ਹੋ ਗਏ। ਆਹ ਤਾਂ ਸਿਵਾ ਬਣ ਰਿਹਾ, ਦੂਜਾ ਤਿਆਰ ਹੈ। ਉਹਦੇ ਦੋ ਮੁੰਡੇ ਜਿਹੜੇ ਹੈ, ਇੱਕ ਜਸਵੰਤ ਸਿੰਘ, ਦੂਜੇ ਦਾ ਨਾਮ ਮਨਪ੍ਰੀਤ ਸਿੰਘ। ਜਸਵੰਤ ਦਾ ਸਿਵਾ ਬਣ ਰਿਹਾ, ਮਨਪ੍ਰੀਤ ਜਿਹੜਾ ਹੈ ਉਹ ਇਸੇ ਤਰ੍ਹਾਂ ਨਸ਼ੇੜੀ ਹੈ, ਪਤਾ ਨਹੀਂ ਕਦੋਂ ਕੀ ਘਟਨਾ ਹੋ ਜੇ। ਉਸ ਤੋਂ ਬਾਅਦ ਉਹਨੂੰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ ਵੀ ਤੂੰ ਇਹ ਵੀਡੀਓ ਚੱਕ ਦੇ, ਇੱਥੋਂ ਹਟਾ ਦੇ, ਨਹੀਂ ਤਾਂ ਫਿਰ ਤੂੰ ਸੋਚ ਲਈ ਵਗੈਰਾ ਵਗੈਰਾ। ਉਹ ਡਰਿਆ ਨਹੀਂ। ਕੱਲ੍ਹ ਸ਼ਾਮ ਨੂੰ ਉਹਨੂੰ ਇਹ ਇਹ ਫੋਨ ਆ ਗਿਆ ਕਿਤੋਂ ਵੀ ਤੈਨੂੰ ਹੁਣ ਫਿਰ ਦੇਖਾਂਗੇ, ਤੂੰ ਜਿੱਥੇ ਮਰਜ਼ੀ ਚੱਲ ਜੀ। ਤੇ ਉਹ ਉਹਦੇ ਨਾਲ ਸਾਡੀ ਅੱਜ ਗੱਲਬਾਤ ਹੋਈ ਹੈ। ਮੈਂ ਉਹਦੇ ਨਾਲ ਮਨਦੀਪ ਨਾਲ ਗੱਲ ਕੀਤੀ ਸੀ, ਮਨਦੀਪ ਹੈ ਪੱਤਰਕਾਰ ਦਾ ਨਾਂ। ਤੇ ਉਹ ਅੱਜ ਥਾਣੇ ਨੂੰ ਵੀ ਮਿਲਣਗੇ, ਐਸ ਐਸ ਪੀ ਨੂੰ ਵੀ ਮਿਲਣਗੇ, ਫੋਨ ਨੰਬਰ ਉਹਨਾਂ ਦੇ ਕੋਲ ਹੈ। ਦੇਖਦੇ ਹਾਂ ਭਗਵੰਤ ਮਾਨ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ ਯੁੱਧ ਕਰਦੀ ਹੈ ਜਾਂ ਨਸ਼ੇ ਖਿਲਾਫ ਲੜਨ ਵਾਲੇ ਲੋਕਾਂ ਦੇ ਖਿਲਾਫ ਯੁੱਧ ਕਰਦੀ ਹੈ। ਇਹ ਇੱਕ ਇਮਤਿਹਾਨ ਹੋਊਗਾ ਪੰਜਾਬ ਸਰਕਾਰ ਦਾ ਵੀ। ਅਸੀਂ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਪੰਜਾਬ ਦੇ ਵਿੱਚ ਅੱਜ ਇੰਡੀਅਨ ਐਕਸਪ੍ਰੈਸ ਨੇ ਖਬਰ ਲਾਈ ਹੈ ਵੀ ਪਰਾਲੀ ਜਿਹੜੀ ਹੈ ਪੰਜ ਸਾਲਾਂ 'ਚ ਸਭ ਤੋਂ ਘੱਟ ਸਾੜੀ ਗਈ ਹੈ। ਸਿਰਫ ਤਿੰਨ ਸੌ ਅੱਠ ਘਟਨਾਵਾਂ ਪਰਾਲੀ ਸਾੜਨ ਦੀਆਂ ਹੋਈਆਂ ਨੇ, ਹਰਿਆਣੇ ਦੇ ਵਿੱਚ ਵੀ ਅਠਾਈ ਹੋਈਆਂ ਨੇ ਸਿਰਫ। ਪਰ ਦੂਜੇ ਪਾਸੇ ਦਿੱਲੀ ਦੀ ਮੁੱਖ ਮੰਤਰੀ ਉਹ ਇਸ ਗੱਲ ਤੇ ਚਿੰਤਾ ਕਰ ਰਹੀ ਹੈ ਕਿ ਵੀ ਸਾਡੇ ਜਿਹੜਾ ਹੈ ਉਹ ਦਿਵਾਲੀ ਦੇ ਉੱਤੇ ਪਟਾਕੇ ਜਿਹੜੇ ਆ ਦੂਜੇ ਵੀ ਚਲਾ ਰਹੇ ਆ ਪਹਿਲਾਂ ਹੀ, ਅੱਜ ਦਿਵਾਲੀ ਹੈ, ਕੱਲ੍ਹ ਨੂੰ ਵੀ ਹੈ ਕੁਛ ਲੋਕ ਕਹਿੰਦੇ। ਤੇ ਇਹ ਜਿਹੜਾ ਹੈ ਉਹ ਉਹਨੇ ਚਿੰਤਾ ਜ਼ਾਹਰ ਕੀਤੀ ਹੈ ਵੀ ਤੁਸੀਂ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਗ੍ਰੀਨ ਜਿਹੜੇ ਪਟਾਕੇ ਹੈ ਉਹੀ ਚਲਾਓ, ਪਰ ਲੋਕ ਦੂਜੇ ਦੱਬੀ ਤੁਰ ਰਹੇ ਹੈ। ਤੇ ਉੱਥੇ ਜਿਹੜਾ ਪੋਲਿਊਸ਼ਨ ਹੈ, ਪੰਜਾਬ ਤੋਂ ਪਰਾਲੀ ਨਹੀਂ ਬਹੁਤੀ ਸੜੀ, ਹਰਿਆਣੇ ਤੋਂ ਪਰਾਲੀ ਨਹੀਂ ਸੜੀ, ਪਰ ਪ੍ਰਦੂਸ਼ਣ ਬਹੁਤ ਹੈ। ਦੀਵਾਲੀ ਤੋਂ ਪਹਿਲਾਂ ਹੀ ਹੈ। ਇਹਦਾ ਮਤਲਬ ਹੈ ਪ੍ਰਦੂਸ਼ਣ ਦੇ ਜਿਹੜੇ ਵੱਡੇ ਕਾਰਨ ਨੇ ਉਹਨਾਂ ਤੇ ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਤੇ ਸਾਡੇ ਮਾਨਯੋਗ ਚੀਫ ਜਸਟਿਸ ਸਾਹਿਬ ਜਿਹੜੇ ਬੜਾ ਬੇਰਹਿਮੀ ਨਾਲ ਕਹਿੰਦੇ ਆ ਕਿ ਕਿਸਾਨਾਂ ਨੂੰ ਫੜ ਕੇ ਅੰਦਰ ਦੇ ਦਿਓ, ਉਹ ਜਿਹੜੀ ਇੰਡਸਟਰੀ ਪੋਲੂਟ ਕਰਦੀ ਹੈ, ਬਾਕੀ ਚੀਜ਼ਾਂ ਪੋਲੂਟ ਕਰਦੀਆਂ, ਉਹਨਾਂ ਤੇ ਉਹ ਇਸ ਤਰ੍ਹਾਂ ਦੀ ਨਹੀਂ ਕਰਦੇ। ਬਲਕਿ ਸਾਡੇ ਧਿਆਨ 'ਚ ਆਇਆ ਕਿ ਕੇਂਦਰ ਸਰਕਾਰ ਨੇ ਇਸ ਅਕਤੂਬਰ ਦੇ ਸ਼ੁਰੂ 'ਚ ਦੋ ਡਰਾਫਟ ਨੋਟੀਫਿਕੇਸ਼ਨਾਂ ਭੇਜੀਆਂ ਨੇ ਵੀ ਜਦੋਂ ਕੋਈ ਇੰਡਸਟਰੀ ਲੱਗਣੀ ਹੁੰਦੀ ਹੈ ਉਹ ਤੋਂ ਪਹਿਲਾਂ ਜਿਹੜੀ ਅਸੈਸਮੈਂਟ ਹੁੰਦੀ ਸੀ ਇਨਵਾਇਰਨਮੈਂਟ ਦੀ, ਉਹ ਨਹੀਂ ਹੁਣ ਕਰਨੀ। ਦੂਜਾ, ਜੇ ਕੋਈ ਵਾਇਲੇਸ਼ਨ ਕਰਦੇ ਆ ਉਹਨੂੰ ਜੁਰਮਾਨਾ ਕਰ ਦਿਓ, ਕਿਸੇ ਨੂੰ ਸਜ਼ਾ ਨਾ ਕਰੋ। ਉਹਨਾਂ ਨੂੰ ਸਜ਼ਾ ਨਾ ਕਰੋ ਜਿਹੜੇ ਜਿਨ੍ਹਾਂ ਨੇ ਸਾਰਾ ਸਾਲ ਪੋਲਿਊਸ਼ਨ ਕਰਨਾ ਹੈ। ਜਿਹੜੇ ਇੱਕ ਕਿਸਾਨ ਨੇ ਆਪਣੇ ਇੱਕ ਖੇਤ ਨੂੰ ਇੱਕ ਦਿਨ ਪੋਲਿਊਸ਼ਨ ਕਰਨਾ ਹੈ, ਉਹਨੂੰ ਚੱਕ ਕੇ ਅੰਦਰ ਦੇ ਦਿਓ। ਮੈਂ ਨਹੀਂ ਮੈਂ ਇਸ ਨੂੰ ਜਸਟੀਫਾਈ ਨਹੀਂ ਕਰਦਾ ਵੀ ਉਹ ਇਹ ਜਿਹੜਾ ਉਹ ਪੋਲਿਊਸ਼ਨ ਕਰੇ ਜਾਂ ਉਹ ਪਰਾਲੀ ਸਾੜੇ, ਪਰ ਕੰਪੈਰੀਜ਼ਨ ਦੀ ਗੱਲ ਕਰਦਾ ਵੀ ਸਰਕਾਰਾਂ ਤੇ ਸਾਡੀ ਅਦਾਲਤਾਂ ਉਹ ਕਿੱਧਰ ਨੂੰ ਵਹਿੰਦੀਆਂ ਨੇ, ਉਹ ਜ਼ਰਾ ਦੇਖਣ ਦੀ ਲੋੜ ਹੈ। ਵੀ ਦੀਵਾਲੀ ਦੇ ਉੱਤੇ ਬਿਨਾਂ ਕਿਸਾਨਾਂ ਦੇ ਬਹੁਤ ਜ਼ਿਆਦਾ ਪਰਾਲੀ ਸਾੜਨ ਤੋਂ ਵੀ ਬਹੁਤ ਜ਼ਿਆਦਾ ਪ੍ਰਦੂਸ਼ਣ ਹੈ, ਉਹਦੇ ਕਾਰਨਾਂ ਦੇ ਉੱਤੇ ਜਾ ਕੇ ਉਹਨਾਂ ਨੂੰ ਦੂਰ ਕਰਨ ਦੀ ਲੋੜ ਹੈ। ਦੋਸਤੋ, ਲਾਸਟ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਟਰੰਪ ਨੇ ਜਿਹੜੀ ਕੋਲੰਬੀਆ ਦੇ ਜਿਹੜੇ ਆਗੂ ਨੇ, ਉੱਥੋਂ ਦੇ ਰਾਸ਼ਟਰਪਤੀ, ਉਹਨਾਂ ਨੂੰ, ਗੁਸਤਾਵੋ ਪੈਟਰੋ, ਉਹਨਾਂ ਨੂੰ ਧਮਕੀ ਦਿੱਤੀ ਹੈ। ਉਹਨੂੰ ਧਮਕੀ ਦਿੱਤੀ ਹੈ ਵੀ ਉਹ ਜਿਹੜੇ ਡਰੱਗਸ ਦਾ ਜਿਹੜਾ ਪ੍ਰੋਡਕਸ਼ਨ ਹੈ ਉਹਨੂੰ ਉਤਸ਼ਾਹਿਤ ਕਰਦੇ ਹੈ ਤੇ ਉਹ ਬਾਜ ਆ ਜਾਣ, ਨਹੀਂ ਤਾਂ ਫਿਰ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਵੀ ਜਦੋਂ ਭਾਰਤ ਦੇ ਬਹੁਤ ਸਾਰੇ ਗੈਰ ਕਾਨੂੰਨੀ ਬੰਦੇ ਜਿਹੜੇ ਉੱਥੇ ਡੰਕੀ ਰੂਟ ਲਾ ਕੇ ਗਏ ਹੋਏ ਸੀ, ਉਹਨਾਂ ਨੂੰ ਬੇੜੀਆਂ 'ਚ ਜਕੜ ਕੇ ਲਿਆਂਦਾ ਗਿਆ ਸੀ ਤੇ ਭਾਰਤ ਚੁੱਪੇ ਨਹੀਂ ਸੀ ਰਿਹਾ, ਬਲਕਿ ਭਾਰਤ ਦੇ ਵਿਦੇਸ਼ ਮੰਤਰੀ ਨੇ ਇਸ ਗੱਲ ਨੂੰ ਜਾਇਜ਼ ਠਹਿਰਾਇਆ ਸੀ ਵੀ ਉਹਨਾਂ ਦੇ ਕਾਨੂੰਨ ਇੱਦਾਂ ਕਹਿੰਦੇ ਹੈ, ਉਹਨਾਂ ਕਾਨੂੰਨਾਂ ਮੁਤਾਬਕ ਉਹਨਾਂ ਨੂੰ ਉਹ ਛੱਡ ਗਏ। ਪਰ ਕੋਲੰਬੀਆ ਦੇ ਇਸੇ ਰਾਸ਼ਟਰਪਤੀ ਨੇ ਕਿਹਾ ਸੀ ਬਿਲਕੁਲ ਨਹੀਂ, ਅਸੀਂ ਇਹ ਸਾਡੀ ਇਨਸਲਟ ਹੈ, ਅਸੀਂ ਆਪਣੇ ਜਿਹੜੇ ਨਾਗਰਿਕ ਹੈ, ਜਿਹੜੇ ਤੁਸੀਂ ਕਹਿੰਦੇ ਹੋ ਗੈਰ ਕਾਨੂੰਨੀ ਹੈ, ਅਸੀਂ ਉਹਨਾਂ ਨੂੰ ਆਪ ਆਪਣੇ ਜਹਾਜ਼ਾਂ 'ਤੇ ਲੈ ਕੇ ਜਾਵਾਂਗੇ। ਉਹਨੇ ਜੁਰਤ ਦਿਖਾਈ ਸੀ ਤੇ ਉਹ ਆਪਣੇ ਜਹਾਜ਼ ਭੇਜ ਕੇ ਉਹਨੇ ਬੰਦੇ ਲਿਆਂਦੇ ਸੀ। ਉਹਨਾਂ ਨੂੰ ਹੁਣ ਇਹ ਦਬਕੇ ਮਾਰ ਰਿਹਾ ਵੀ ਇਹ ਖੜਨ ਵਾਲੇ ਕੌਣ ਹੋ ਗਏ। ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਆਪਣੇ ਆਪ ਨੂੰ ਵਿਸ਼ਵ ਗੁਰੂ ਸਮਝਦੇ ਹੈ, ਦੁਨੀਆ 'ਚ ਡੰਕਾ ਵੱਜਦਾ ਹੈ, ਉਹ ਅੱਖਰ ਨਹੀਂ ਸੀ ਬੋਲ ਸਕੇ ਉਸ ਟਰੰਪ ਦੇ ਵਿਰੁੱਧ। ਇੰਨੀ ਬੇਇੱਜ਼ਤੀ ਉਹਨੇ ਕਰਵਾਈ ਸਾਡੇ ਭਾਰਤੀ ਲੋਕਾਂ ਦੀ, ਪੰਜਾਬੀਆਂ, ਹਰਿਆਣੇ ਵਾਲਿਆਂ ਦੀ, ਗੁਜਰਾਤੀਆਂ ਦੀ, ਜਿਹੜੇ ਬਹੁਤ ਵੱਡੀ ਗਿਣਤੀ ਸੀਗੇ ਗਏ ਹੋਏ, ਕਿ ਬੇੜੀਆਂ 'ਚ ਜਕੜ ਕੇ ਉਹਨਾਂ ਨੂੰ ਲਿਆਂਦਾ ਗਿਆ। ਦੂਜੇ ਬੰਨੇ ਜਿਹੜਾ ਇਸੇ ਲਾਤੀਨੀ ਅਮਰੀਕਾ ਦਾ ਦੂਜਾ ਦੇਸ਼ ਹੈ ਵੈਨਜ਼ੂਲਾ, ਜਿੱਥੋਂ ਦੀ ਆਪੋਜੀਸ਼ਨ ਆਗੂ ਨੂੰ ਨੋਬਲ ਪੀਸ ਪ੍ਰਾਈਜ਼ ਦਿੱਤਾ ਗਿਆ, ਉਹਨੂੰ ਵੀ ਨਾਲ ਵੀ ਤੂੰ ਜਿਹੜਾ ਹੈ ਉਹ ਜਿਹੜਾ ਨਿਕੋਲਸ ਮਾਦੁਰੋ ਮਾਦੁਰੋ ਜਿਹੜਾ ਹੈ ਉਸ ਨੂੰ ਵੀ ਇਹ ਧਮਕੀਆਂ ਦਿੰਦਾ ਰਹਿੰਦਾ ਵੀ ਤੂੰ ਇੱਥੇ ਨਸ਼ਿਆਂ ਦਾ ਕਰਦਾ ਹੈ, ਦੇਖ ਲਈ ਫਿਰ ਮੈਂ ਚੱਕ ਦੂੰਗਾ, ਉਹਦੇ ਉੱਤੇ ਉਹ ਘੇਰਾਬੰਦੀ ਕਰਦਾ ਹੈ। ਯਾਨੀ ਜਿਹੜੇ ਲੋਕ ਉਹਦੇ ਖਿਲਾਫ ਬੋਲਦੇ ਹੈ ਅਮਰੀਕਾ ਦੇ ਵਿਰੁੱਧ, ਅਮਰੀਕਾ ਦੀ ਗੁੰਡਾਗਰਦੀ ਦਾ ਮੁਕਾਬਲਾ ਕਰਦਾ, ਉਹਨਾਂ ਨੂੰ ਇਹ ਦਬਕੇ ਮਾਰਦਾ। ਅਸੀਂ ਸਾਡੀਆਂ ਹਮਦਰਦੀਆਂ ਉਹਨਾਂ ਲੋਕਾਂ ਦੇ ਨਾਲ ਨੇ ਜਿਹੜੇ ਅਮਰੀਕਾ ਦੇ ਖਿਲਾਫ ਹਿੱਕ ਡਾਹ ਕੇ ਲੜਦੇ ਹੈ, ਬੋਲਦੇ ਹੈ। ਤੇ ਇੱਕ ਉਹਨਾਂ ਦੇ ਵਿੱਚ ਜਿਹੜਾ ਬੰਦਾ ਹੈਗਾ ਹੋਰ, ਉਹਨੇ ਕੱਲ੍ਹ ਇਹ ਬਿਆਨ ਦੇ ਦਿੱਤਾ ਵੀ ਭਾਰਤੀ ਲੋਕ ਅਮਰੀਕਾ ਆਉਂਦੇ ਹੈ, ਸਾਡੀਆਂ ਜੇਬਾਂ ਖਾਲੀ ਕਰਦੇ ਹੈ ਤੇ ਆਪ ਉਡੰਤਰ ਸਿਉਂ ਹੋ ਜਾਂਦੇ ਹੈ, ਜਾਂ ਇਦੋਂ ਵੀ ਮਾੜੀ ਗੱਲ ਇਹ ਹੈ ਕਿ ਉਹ ਇੱਥੇ ਆ ਕੇ ਟਿਕ ਕੇ ਰਹਿਣ ਲੱਗ ਜਾਂਦੇ ਹੈ, ਇਹਨਾਂ ਨੂੰ ਇੱਥੋਂ ਸ਼ਰੇਆਮ ਕੱਢਿਆ ਜਾਵੇ। ਉਹ ਉੱਥੋਂ ਦੀ ਇੱਕ ਫਲੋਰੀਡਾ ਦੀ ਫਲੋਰੀਡਾ ਦੀ ਸਿਟੀ ਕੌਂਸਲ ਦਾ ਮੈਂਬਰ ਹੈ ਚੈਂਡਲਰ ਲੈਂਜੇਵਨ, ਤੇ ਉਸ ਦੇ ਉੱਤੇ ਫਿਰ ਲੋਕਾਂ ਨੇ ਸੈਂਸ਼ੋਰ ਕੀਤਾ ਤੇ ਉਹਨੂੰ ਬੋਲਣ ਤੋਂ ਰੋਕਿਆ ਹੈਗਾ। ਇਹੋ ਜਿਹੇ ਬੰਦੇ ਆਪਣੇ ਗਿਰੀਰਾਜ ਸਿੰਘ ਵਰਗੇ ਉੱਥੇ ਵੀ ਬਥੇਰੇ ਹੈਗੇ ਆ। ਤੇ ਲਾਸਟ ਜਿਹੜੀ ਇਹਦੇ ਨਾਲ ਹੀ ਜੁੜਦੀ ਗੱਲ ਕਿ ਅਮਰੀਕਾ ਦੇ ਵਿੱਚ ਇੱਕ ਬਹੁਤ ਵੱਡੇ ਮੁਜ਼ਾਹਰੇ ਹੋ ਰਹੇ ਹੈ, ਜਿਹਨੂੰ ਨੋ ਕਿੰਗਸ ਪ੍ਰੋਟੈਸਟ ਕਹਿੰਦੇ ਆ, ਵੀ ਕੋਈ ਰਾਜਾ ਨਹੀਂ ਹੈ। ਟਰੰਪ, ਤੂੰ ਰਾਸ਼ਟਰਪਤੀ ਹੈਗਾ ਪਰ ਤੂੰ ਕੋਈ ਰਾਜਾ ਨਹੀਂ ਵੀ ਤੂੰ ਜੋ ਕਹੇ ਉਹੀ ਅਸੀਂ ਮੰਨਾਂਗੇ। ਦੇਸ਼ ਦੇ ਕਾਨੂੰਨ ਨੇ, ਦੇਸ਼ ਦਾ ਸੰਵਿਧਾਨ ਹੈ। ਇਹ ਸੰਵਿਧਾਨ ਜਿਹੜਾ ਸਾਨੂੰ ਆਗਿਆ ਦਿੰਦਾ ਹੈ। ਉਹਨਾਂ ਨੇ ਸੰਵਿਧਾਨ ਲੈ ਕੇ ਦੇਸ਼ ਦੇ ਅੱਡ ਅੱਡ ਸ਼ਹਿਰਾਂ 'ਚ ਤੇ ਜਿੱਥੇ ਨਿਊਯਾਰਕ ਸਿਟੀ ਦਾ ਜਿਹੜਾ ਸਿਟੀ ਟਾਈਮ ਸਕੁਏਅਰ ਹੈ ਉੱਥੇ, ਵਾਸ਼ਿੰਗਟਨ ਦੇ ਵਿੱਚ, ਅਟਲਾਂਟਾ, ਸ਼ਿਕਾਗੋ 'ਚ, ਬੋਸਟਨ 'ਚ, ਸੈਂਕੜੇ ਥਾਵਾਂ ਦੇ ਉੱਤੇ ਬੜੇ ਬੜੇ ਮੁਜ਼ਾਹਰੇ ਕੀਤੇ ਹੈ ਤੇ ਟਰੰਪ ਨੂੰ ਵਾਰਨਿੰਗ ਦਿੱਤੀ ਹੈ ਵੀ ਜੇ ਤੂੰ ਇੱਦਾਂ ਹੀ ਤਾਨਾਸ਼ਾਹੀ ਕਰਦਾ ਰਿਹਾ ਤਾਂ ਦੇਸ਼ ਦੇ ਲੋਕ ਤੈਨੂੰ ਬਹੁਤੀ ਦੇਰ ਝੱਲਣਗੇ ਨਹੀਂ। ਅਸੀਂ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।